ਲੁਧਿਆਣਾ ਦੇ ਵਾਰਡ ਨੰਬਰ 10 ਸੁੰਦਰ ਨਗਰ ਵਿੱਚ ਰਾਜੇਸ਼ ਜੈਨ ਕਾਲਾ ਵੱਲੋਂ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਰਾਜਾ ਵੜਿੰਗ ਦੇ ਹੱਕ ਵਿੱਚ ਰੱਖੀ ਗਈ ਮੀਟਿੰਗ। ਆਓ ਜਾਣਦੇ ਹਾਂ ਕਿ ਅਮਰਿੰਦਰ ਰਾਜਾ ਵੜਿੰਗ ਦਾ ਵਿਰੋਧੀ ਪਾਰਟੀਆਂ ਨੂੰ ਕੀ ਹੈ ਕਹਿਣਾ।
ਮੈਂ ਬਹੁਤ ਧੰਨਵਾਦੀ ਹਾਂ ਬਿੱਟੂ ਭਾਜੀ ਹੋਰਾਂ ਦਾ ਕਿ ਅੱਜ ਦਾ ਬਿੱਟੂ ਨਵਕਾਰ ਜੀ ਹੋਰਾਂ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਬਹੁਤ ਮਾਨ ਸਨਮਾਨ ਦਿੱਤਾ ਇਸ ਪਰਿਵਾਰ ਨੇ, ਸਾਰੇ ਜੈਨ ਭਰਾਵਾਂ ਨੇ ਔਰ ਬਹੁਤ ਭਰਵਾਂ ਸਵਾਗਤ ਕੀਤਾ। ਮੈਨੂੰ ਇਹ ਕਦੇ ਕਲਪਨਾ ਵੀ ਨਹੀਂ ਕਰ ਸਕਦਾ ਕਿ ਮੈਨੂੰ ਇਸ ਤਰ੍ਹਾਂ ਦਾ ਪਿਆਰ ਇਸ ਤਰ੍ਹਾਂ ਦੇ ਲੋਕ ਕਰਨਗੇ ਔਰ ਜਿਸ ਪ੍ਰਕਾਰ ਨਾ ਕੇਵਲ ਪਿਆਰ ਦਿੱਤਾ, ਹੌਸਲਾ ਦਿੱਤਾ ਕਿ ਮੈਂ ਤੇਰੇ ਨਾਲ ਖੜਾ, ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ ਔਰ ਮੇਰੀ ਜ਼ਿੰਮੇਵਾਰੀ, ਜਿਵੇਂ ਕੋਈ ਵੱਡਾ ਭਰਾ ਤੁਹਾਡੀ ਜ਼ਿੰਮੇਵਾਰੀ ਚੁੱਕਦਾ ਹੈ, ਉਸ ਤਰ੍ਹਾਂ ਜ਼ਿੰਮੇਵਾਰੀ ਚੁੱਕ ਕੇ ਸਮਾਜ ਦੇ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਮੈਂ ਬੈਠਾ ਰਾਜੇ ਵੜਿੰਗ ਦੀ ਜ਼ਿੰਮੇਵਾਰੀ ਚੁੱਕਣ ਵਾਲਾ, ਸੋ ਮੈਨੂੰ ਫੜ ਲਿਓ ਜੇ ਕੋਈ ਰਾਜਾ ਵੜਿੰਗ ਇੱਧਰ ਉੱਧਰ ਹੋਵੇ। ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ?
ਅੱਛਾ, ਰਵਨੀਤ ਸਿੰਘ ਬਿੱਟੂ ਜਿਹੜੇ ਹੈਗੇ ਨੇ, ਉਹ ਅੱਜ ਚੈਲੰਜ ਕਰਕੇ ਗਏ ਨੇ ਕਿਸਾਨਾਂ ਨੂੰ, ਕਹਿੰਦੇ ਕਿ ਮੇਰਾ ਜੇਕਰ ਕਿਸੇ 'ਚ ਦਮ ਨਹੀਂ ਹੈਗਾ ਮੇਰਾ ਰਸਤਾ ਰੋਕਣ ਦਾ।
ਦੇਖੋ, ਗੱਲ ਇਹ ਹੈ, ਬਿੱਟੂ ਜੀ ਬਹੁਤ ਸਾਰੇ ਚੈਲੰਜਸ ਕਰਦੇ ਨੇ। ਬਿੱਟੂ ਜੀ ਨੂੰ ਚਾਹੀਦਾ ਸੀ ਕਿਉਂਕਿ ਹੁਣ ਤੱਕ ਇਹ ਮਸਲਾ ਹੱਲ ਕਰਾਉਂਦੇ। ਮੈਂ ਕਦੇ ਕਿਸੇ ਨੂੰ ਨਹੀਂ ਕਹਿੰਦਾ, ਨਾ ਮੈਂ ਕਿਸੇ ਕਿਸਾਨ ਭਰਾਵਾਂ ਨੂੰ ਕਹਿੰਦਾ ਕਿਸੇ ਦਾ ਰਸਤਾ ਰੋਕੋ ਤੇ ਨਾ ਕਿਸੇ ਦੇ ਰਸਤਾ ਰੋਕਣ ਨਾਲ ਕੋਈ ਗੱਲ ਬਣਨੀ ਹੈ। ਹਾਂ, ਲੇਕਿਨ ਕਿਸਾਨ ਭਰਾ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਹੈ, ਬਾਰਡਰ ਤੇ ਬੈਠੇ ਹੈ। ਮੈਂ ਤਾਂ ਪਿਛਲੀ ਵਾਰੀ ਉਹਨਾਂ ਨੂੰ ਇਹ ਵੀ ਅਪੀਲ ਕੀਤੀ ਸੀ ਕਿ ਜਿਹੜੀਆਂ ਰੇਲਾਂ ਆਪਾਂ ਰੋਕਣ ਵਾਲਾ ਕੰਮ ਹੈ, ਇਹਨੂੰ ਕਿਤੇ ਨਾ ਕਿਤੇ ਵਿਰਾਮ ਦਈਏ ਤਾਂ ਜੋ ਸਾਡੇ ਵਪਾਰੀ ਭਰਾ ਵੀ ਇਸ ਨਾਲ ਤੰਗ ਹੁੰਦੇ ਹੈ। ਲੇਕਿਨ ਮੈਂ ਪੂਰਨ ਤੌਰ ਤੇ ਕਿਸਾਨਾਂ ਦੇ ਜਿਹੜੇ ਮੁੱਦੇ ਹੈ ਉਹਨਾਂ ਨਾਲ ਸਹਿਮਤ ਹਾਂ, ਪਰ ਇਸ ਤਰ੍ਹਾਂ ਚੈਲੰਜ ਕਰਨਾ, ਦੇਖੋ, ਅਸੀਂ ਇਸ ਲੀਡਰ ਹੈ, ਸਾਨੂੰ ਕਿਸੇ ਵੀ ਗੱਲ ਨਾਲ ਚੈਲੰਜ ਨਹੀਂ ਕਿਸੇ ਨੂੰ ਕਰਨਾ ਚਾਹੀਦਾ, ਨਾ ਹੀ 100% ਮਾਹੌਲ ਖਰਾਬ ਹੁੰਦਾ ਹੈ। ਸਾਨੂੰ ਹੱਥ ਜੋੜ ਕੇ ਜਿਹੜੇ ਰਾਜਨੀਤਿਕ ਲੋਕ ਹੁੰਦੇ ਉਹਨਾਂ ਨੂੰ ਆਪਦੇ ਹੱਥਾਂ ਨੂੰ ਫੈਵੀਕੋਲ ਲਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਸਾਨੂੰ ਕਿਸੇ ਨੂੰ ਚੈਲੰਜ ਹੀ ਨਹੀਂ ਕਰਨਾ ਚਾਹੀਦਾ।
ਸਰ, ਇਹ ਵੀ ਸਰ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਲੁਧਿਆਣਾ ਦੇ ਤੁਸੀਂ ਰਹਿਣ ਵਾਲੇ ਨਹੀਂ ਹੋ, ਰਾਤ ਕਿਸੇ ਦੇ ਘਰ ਰੁਕਦੇ ਹੋ, ਸਵੇਰੇ ਝੋਲਾ ਲੈ ਕੇ।
ਚਲੋ, ਮੈਂ ਲੁਧਿਆਣਾ ਦਾ ਰਹਿਣ ਵਾਲਾ ਬਿੱਟੂ ਤਾਂ ਸੀ ਨਾ। ਸੈਲਾਨੀ, ਇਹ ਚੁਣਾਵੀ ਸੈਲਾਨੀ ਹੈ, ਮੇਰਾ ਨਾਮ ਰੱਖਿਆ ਚੁਣਾਵੀ ਸੈਲਾਨੀ। ਬਿੱਟੂ 10 ਸਾਲ ਇੱਥੋਂ ਜਿੱਤਿਆ, ਕਿੰਨੇ ਦਿਨ ਇਹ 10 ਦਿਨ, 10 ਦਿਨ ਵੀ ਕਿੰਨੇ ਦਿਨ ਲੁਧਿਆਣੇ ਰੁਕੇ?
ਸਰ, ਇਹੀ ਚੀਜ਼
ਔਰ ਬਿੱਟੂ ਨੂੰ ਕਦੇ ਕਿਸੇ ਨੇ ਵੇਖਿਆ ਹੀ ਨਹੀਂ। Bittu is like a ghost. ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਹਦਾ ਨਾਮ ਲੋਕਾਂ ਨੇ ਸੁਣਿਆ ਲੇਕਿਨ ਉਹਨੂੰ ਦੇਖਿਆ ਨਹੀਂ ਹੈ। ਕਿਸੇ ਵਿਅਕਤੀ ਦਾ ਬਿੱਟੂ ਨੇ ਟੈਲੀਫੋਨ ਨਹੀਂ ਚੱਕਿਆ।
ਔਰ ਬਿੱਟੂ ਅਨੰਦਪੁਰ ਸਾਹਿਬ ਤੋਂ ਖੁਦ ਮੈਂਬਰ ਆਫ ਪਾਰਲੀਮੈਂਟ ਲੜ ਕੇ ਆਇਆ ਹੈ, ਪੀਓ ਹੈ, ਭਗੌੜਾ ਹੈ। ਫਿਰ ਜਲਾਲਾਬਾਦ ਤੋਂ ਚੁਣਾਵ ਲੜਿਆ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਗੁਜਰਾਤ ਛੱਡ ਕੇ ਬਨਾਰਸ ਤੋਂ ਚੁਣਾਵ ਲੜ ਰਹੇ ਹੈ। ਰਾਜਾ ਵੜਿੰਗ ਪਾਕਿਸਤਾਨ ਤੋਂ ਚੁਣਾਵ ਨਹੀਂ ਲੜ ਰਿਹਾ, ਪਾਕਿਸਤਾਨ ਤੋਂ ਨਹੀਂ ਆਇਆ। ਮੈਂ ਹਿੰਦੁਸਤਾਨੀ ਹੈ, ਪੰਜਾਬ ਮੇਰਾ ਹੈ, ਮੈਂ ਕਾਂਗਰਸ ਦਾ ਪ੍ਰਧਾਨ ਹੈ। ਰਾਜਾ ਵੜਿੰਗ ਕਿਤੋਂ ਵੀ ਚੁਣਾਵ ਲੜ ਸਕਦਾ ਹੈ ਔਰ ਰਾਜੇ ਵੜਿੰਗ ਨੇ ਲੋਕਾਂ ਨੂੰ ਸਬੂਤ ਦਿੱਤਾ ਕਿ ਮੈਂ ਉਹਨਾਂ ਦੇ ਨਾਲ ਖੜਦਾ। ਇਸ ਵਾਰੀ ਮੈਂ ਤੀਜੀ ਵਾਰੀ ਜਿੱਤਿਆ ਇਸ ਕਰਕੇ।
ਸਰ, ਅਮ੍ਰਿਤਾ ਵੜਿੰਗ ਨੇ ਕਿਹਾ ਹੈ ਕਿ ਮੈਂ ਅਗਰ ਜਿੱਤ ਗਏ ਰਾਜਾ ਵੜਿੰਗ ਜੀ ਤੇ ਅਸੀਂ ਲੁਧਿਆਣੇ ਦੇ ਨਿਵਾਸ ਬਣਾ ਲਾਂਗੇ, ਇੱਥੇ ਹੀ ਰਹਾਂਗੇ।
ਇਹਦੇ 'ਚ ਕੋਈ ਸ਼ੱਕ ਹੈ? ਰਹਿਣਾ ਹੀ ਹੈ। ਜਿੱਥੇ ਦੇ ਅਸੀਂ ਮੈਂਬਰ ਆਫ ਪਾਰਲੀਮੈਂਟ ਬਣਾਂਗੇ, ਉੱਥੇ ਕਿਉਂ ਨਹੀਂ ਰੁਕਾਂਗੇ? ਮੇਰੀ ਗੱਲ ਯਾਦ ਰੱਖਿਓ, ਇਲੈਕਸ਼ਨਾਂ ਤੋਂ ਪਹਿਲਾਂ ਬਹੁਤ ਸਾਰੇ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਮੈਂ ਇਹ ਆਰਾਮ ਨਾਲ ਤੁਹਾਨੂੰ 1 ਤਰੀਕ ਤੋਂ ਬਾਅਦ ਪਤਾ ਲੱਗੇਗਾ। ਤੁਸੀਂ ਇਹ ਕਹੋਗੇ ਕਿ ਲੋਕਲ ਲੀਡਰਸ ਨਹੀਂ ਇੰਨੇ ਆ ਸਕਦੇ ਜਿੰਨਾ ਰਾਜਾ ਵੜਿੰਗ ਕਦੇ ਰਿਕਸ਼ੇ ਵਾਲੇ ਕੋਲੇ ਬੈਠਾ ਹੁੰਦਾ, ਕਦੇ ਆਟੋ ਵਾਲੇ ਕੋਲੇ ਬੈਠਾ ਹੁੰਦਾ, ਕਦੇ ਪਕੌੜਿਆਂ ਵਾਲੇ ਕੋਲੇ ਬੈਠਾ ਹੁੰਦਾ, ਕਦੇ ਇੰਡਸਟਰੀ ਵਾਲੇ ਕੋਲੇ ਬੈਠਾ ਹੁੰਦਾ। ਮੈਨੂੰ ਪਤਾ ਹੈ ਜਿਸ ਪ੍ਰਕਾਰ ਦਾ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ ਕਿ ਰਾਜਾ ਵੜਿੰਗ ਇਹਨਾਂ ਨਾਲ ਦਗਾ ਕਰ ਸਕਦਾ ਹੈ। ਰਾਜਾ ਵੜਿੰਗ ਨੇ ਹਜੇ 40 ਸਾਲ ਹੋਰ ਪੰਜਾਬ ਦੀ ਰਾਜਨੀਤੀ ਕਰਨੀ ਹੈ।
ਵੜਿੰਗ ਸਾਹਿਬ, ਵਿਰੋਧ ਹੋਣ ਲੱਗਾ ਜਿਹੜਾ ਹੁਣ ਇਹ ਕਿਸਾਨ ਜਿਹੜੇ ਅੱਜ ਉਹਨਾਂ ਨੇ ਕਿਹਾ, ਚੈਲੰਜ ਕੀਤਾ ਕਿ 4 ਵਜੇ ਵਿਰੋਧ ਦਾ ਟਾਈਮ ਰੱਖਿਆ ਉਹਨਾਂ ਨੇ ਬਿੱਟੂ ਦਾ।
ਚਲੋ ਜੀ, ਮੈਂ ਇੱਕ ਇਹ ਸਿਟੀਜ਼ਨ ਹੋਣ ਦੇ ਨਾਤੇ ਮੈਂ ਪੀਸ ਪਸੰਦ ਵਿਅਕਤੀ ਹਾਂ। ਮੈਂ ਦੋਨਾਂ ਧਿਰਾਂ ਨੂੰ ਕਵਾਂਗਾ, ਬਿੱਟੂ ਨੂੰ ਵੀ ਕਵਾਂਗਾ ਕਿ don't challenge anybody, ਕਿਸੇ ਨੂੰ ਵੰਗਾਰਨਾ ਨਹੀਂ ਚਾਹੀਦਾ। ਔਰ ਬੀਇੰਗ ਏ ਪੋਲੀਟੀਸ਼ੀਅਨ ਹੋ ਸਕਦਾ ਹੈ ਹੁਣ ਕੱਲ ਨੂੰ ਮੇਰਾ ਕੋਈ ਮੇਰੇ ਸਾਹਮਣੇ ਅੰਦੋਲਨ ਕਰੇ, ਮੇਰੀ ਗੱਡੀ ਦੇ ਸਾਹਮਣੇ ਆ ਜਾਏ, ਇਹਦਾ ਮਤਲਬ ਇਹ ਨਹੀਂ ਹੈ ਮੈਂ ਉਹਨੂੰ ਕੁਚਲ ਕੇ ਲੰਘ ਜਾ। ਮੈਂ ਉਹਨੂੰ ਸੁਣਾਂ, ਮੈਂ ਉਹਨੂੰ ਪਿਆਰ ਨਾਲ ਸਮਝਾਵਾਂ, ਨਹੀਂ ਵੀ ਸਮਝੇਗਾ ਤਾਂ ਮੈਂ ਉਹਦੀ ਗੱਲ ਸੁਣ ਕੇ ਚਲਾ ਜਾਵਾਂ। ਮੈਨੂੰ ਰਿਐਕਟ ਕਰਨ ਦੀ ਲੋੜ ਨਹੀਂ ਹੈ। ਬਿੱਟੂ ਦੀ ਬੁਖਲਾਹਟ ਹੈ, ਬਿੱਟੂ ਚੁਣਾਵ ਹਾਰ ਚੁੱਕਿਆ ਹੈ, ਬਿੱਟੂ ਚੌਥੇ ਨੰਬਰ ਤੇ ਹੈ। ਭਾਜਪਾ ਇਹ ਸੋਚ ਰਹੀ ਹੈ ਕਿ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ। ਇਹ ਵਿਚਾਰ ਵੀ ਭਾਜਪਾ ਨੇ ਕੀਤਾ। ਭਾਜਪਾ ਇਹ ਕਹਿ ਰਹੀ ਹੈ, ਭਾਜਪਾ ਦੇ ਕਾਰਜਕਰਤਾ ਮੈਨੂੰ ਟੈਲੀਫੋਨ ਕਰ ਰਹੇ ਹੈ ਕਿ ਇਹ ਜਿਹੜਾ ਕਾਂਗਰਸ ਦਾ ਨਕਾਰਿਆ ਵਿਅਕਤੀ, ਜਿਹਨੇ ਕਾਂਗਰਸੀਆਂ ਦੇ ਟੈਲੀਫੋਨ ਨਹੀਂ ਚੱਕੇ 10 ਸਾਲ, ਇਹ ਸਾਡੇ ਕਿੱਥੋਂ ਚੱਕੇਗਾ? ਭਾਜਪਾ ਨਾਰਾਜ਼ ਹੈ। ਭਾਜਪਾ ਨੇ ਆਪਦੀ ਹਾਈ ਕਮਾਂਡ ਨੂੰ ਕਿਹਾ ਹੈ, ਸੰਗਠਨ ਮੰਤਰੀ ਨੂੰ ਕਿਹਾ ਹੈ ਔਰ ਇੱਕ ਵਾਰੀ ਇਹਦੇ ਤੇ ਵਿਚਾਰ ਵੀ ਚੱਲ ਰਿਹਾ ਹੈ ਕਿ ਕਿਉਂ ਨਾ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ।
ਸਰ, ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਹੈਗੇ ਨੇ, ਕੈਂਡੀਡੇਟ ਹੈਗੇ ਨੇ, ਉਹਨਾਂ ਦਾ ਕਹਿਣਾ ਵਾ ਕਿ ਰਾਜਾ ਵੜਿੰਗ ਔਰ ਬਿੱਟੂ ਦੋਨੋਂ ਭਗੌੜੇ ਨੇ, ਇੱਕ ਪਾਰਟੀ ਛੱਡ ਕੇ ਆਇਆ ਵਾ, ਇੱਕ ਆਪਣਾ ਸ਼ਹਿਰ ਛੱਡ ਕੇ ਆਇਆ ਵਾ।
ਅੱਛਾ, ਇਹਦਾ ਮਤਲਬ ਤਾਂ ਸੁਖਬੀਰ ਸਿੰਘ ਬਾਦਲ ਵੀ ਭਗੌੜਾ ਹੈ। ਕਿਲਾ ਰਾਏਪੁਰ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੁਣਾਵ ਲੜੇ ਸੀ ਲੰਬੀ ਦੇ ਹੋ ਕੇ। ਉਹਨਾਂ ਨੂੰ ਪੁੱਛੋ ਫਿਰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਭਗੌੜੇ ਸੀ? ਇਧਰ ਇੱਕ ਸਟਾਈਲ ਰੱਖਣਾ ਪਏਗਾ। ਜੇ ਪ੍ਰਕਾਸ਼ ਸਿੰਘ ਬਾਦਲ ਭਗੌੜਾ ਸੀ ਜਾਂ ਸੁਖਬੀਰ ਸਿੰਘ ਬਾਦਲ ਲੰਬੀ ਛੱਡ ਕੇ ਫਿਰੋਜ਼ਪੁਰ ਚੁਣਾਵ ਲੜਿਆ ਸੀ, ਉਹ ਭਗੌੜਾ ਸੀ, ਤੇ ਫਿਰ ਰਾਜਾ ਵੀ ਭਗੌੜਾ। ਕਹਿ ਪ੍ਰਕਾਸ਼ ਸਿੰਘ ਬਾਦਲ ਭਗੌੜਾ ਸੀ?
ਫਿਰ ਮੋਦੀ ਵੀ ਤਾਂ ਇਦਾਂ ਦਾ ਹੀ ਆ।
ਤੁਸੀਂ ਹੁਣੇ ਸੁਣਿਆ ਤੇ ਦੇਖਿਆ ਰਾਜਾ ਵੜਿੰਗ ਨੂੰ, ਉਹਨਾਂ ਦਾ ਇਹੀ ਕਹਿਣਾ ਕਿ ਅਗਰ ਕਿਸਾਨ ਕਿਸੇ ਦਾ ਰਸਤਾ ਰੋਕਦੇ ਆ, ਅਗਰ ਭਾਰਤੀ ਜਨਤਾ ਪਾਰਟੀ ਨਾਲ ਨਾਰਾਜ਼ ਆ, ਇਹਦਾ ਮਤਲਬ ਇਹ ਨਹੀਂ ਹੈ ਜੇ ਕਿਸੇ ਦੀ ਗੱਡੀ ਦੇ ਅੱਗੇ ਕੋਈ ਆ ਗਿਆ ਤਾਂ ਉਹਨੂੰ ਕੁਚਲ ਕੇ ਲੰਘ ਦੇਣਾ। ਦੋਨੇ ਧਿਰਾਂ ਬੈਠ ਕੇ ਕੋਈ ਸੋਲੂਸ਼ਨ ਕੱਢਣ ਤਾਂ ਹੀ ਹੱਲ ਹੋ ਸਕਦਾ, ਕਿਸੇ ਨੂੰ ਚੈਲੰਜ ਕਰਨ ਨਾਲ ਹੱਲ ਨਹੀਂ ਹੋਏਗਾ। ਅਤੇ ਰਾਜਾ ਵੜਿੰਗ ਨੇ ਇਹ ਵੀ ਕਿਹਾ ਵੀ ਮੈਂ ਬਾਹਰ ਦਾ ਨਹੀਂ ਹਾਂ, ਮੈਂ ਕੋਈ ਭਗੌੜਾ ਨਹੀਂ ਹਾਂ, ਮੈਨੂੰ ਬਦਨਾਮ ਕੀਤਾ ਜਾ ਰਿਹਾ। ਜੇ ਮੈਂ ਭਗੌੜਾ ਤਾਂ ਪ੍ਰਕਾਸ਼ ਸਿੰਘ ਬਾਦਲ ਵੀ ਬਾਹਰੋਂ ਲੜੇ ਸੀ, ਸੁਖਬੀਰ ਸਿੰਘ ਬਾਦਲ ਵੀ ਆਪਣਾ ਪਿੰਡ ਛੱਡ ਕੇ ਬਾਹਰੋਂ ਲੜੇ ਸੀ। ਇਸੇ ਤਰੀਕੇ ਨਾਲ ਤੁਸੀਂ ਦੇਖਿਆ ਹੋਣਾ ਵੀ ਹੁਣ ਸਿਆਸਤ ਦਾ ਪਾਰਾ ਚੜ੍ਹਦਾ ਜਾ ਰਿਹਾ, ਹਾਲਾਂਕਿ ਇੱਕ ਤਰੀਕ ਦੂਰ ਹੈ, ਲੇਕਿਨ ਦਿਨ ਬ ਦਿਨ ਸ਼ਬਦਾਵਲੀ ਦਾ ਪਾਰਾ ਵੀ ਵੱਧ ਰਿਹਾ ਤੇ ਸਿਆਸਤ ਦਾ ਪਾਰਾ ਵੀ ਵੱਧ ਰਿਹਾ। ਦੇਖਣਾ ਹੋਏਗਾ ਲੋਕ ਇੱਕ ਤਰੀਕ ਨੂੰ ਕਿਹਦੇ ਤੇ ਮੋਹਰ ਲਾ ਕੇ ਕਿਹਨੂੰ ਜਿਤਾਉਂਦੇ ਨੇ। ਕੈਮਰਾਮੈਨ ਜਸਵਿੰਦਰ ਦੇ ਨਾਲ ਰਾਜੇਸ਼ ਮਹਿਰਾ, City Home News, ਲੁਧਿਆਣਾ।